ਵੱਡੇ ਵੱਡੇ ਕਲਾਕਾਰ ਆਏ ਆ।
ਹਾਂ, ਲੈ ਵੀ ਪੀਰਾਂ ਦੀ ਦਰਗਾਹ ਤੇ ਇਕੱਠੇ ਹੋਏ।
ਸਹੀ ਗੱਲ ਐ।
ਲੈ ਫਿਰ ਸੁਣ ਲੈ।
ਹਾਂ।
ਕਹਿੰਦੇ ਵੀ ਫੇ ਫੱਕਰ ਨੂੰ ਫਾਕੇ ਦਾ ਫਿਕਰ ਕਾਹਦਾ?
ਹਲਾ।
ਫੱਕਰ ਬਣ ਕੇ ਫਾਕੇ ਨੂੰ ਫੱਕ ਜਾਂਦੇ।
ਆਹਾ।
ਓ ਦੁਨੀਆ ਵਾਲਿਓ ਫੱਕਰ ਅਜੀਬ ਹੁੰਦੇ, ਕਹਿ ਕੇ ਕੱਖ ਜਾਂਦੇ, ਦੇ ਕੇ ਲੱਖ ਜਾਂਦੇ। ਬਾਬਾ ਜੀ ਦੇ ਨਾਂ ਤੇ ਇੱਕ ਜ਼ੋਰਦਾਰ ਤਾੜੀ ਮਾਰ ਦਿਓ। ਵਾਹ ਜੀ ਵਾਹ, ਬਹੁਤ ਬਹੁਤ ਧੰਨਵਾਦ, ਮਾਲਕ ਤੰਦਰੁਸਤੀਆਂ ਬਖਸ਼ੇ। ਲੈ ਵੀ ਵੱਡੇ ਵੱਡੇ ਕਲਾਕਾਰ ਆਏ ਆ।
ਆ ਵੱਡੇ ਵੱਡੇ ਕਲਾਕਾਰ ਆਏ ਆ, ਬੜੀ ਰੌਣਕ ਲੱਗੀ ਐ।
ਤੇ ਆਪਾਂ ਕਾਹਦੇ ਲਈ ਆਏ ਆ?
ਓਏ ਆਪਾਂ ਵੀ ਕਲਾਕਾਰ ਐ।
ਤੇ ਆਪਾਂ ਕਰਨਾ ਕੀ ਐ?
ਆਪਾਂ ਹਸਾਉਣਾ ਏ ਲੋਕਾਂ ਨੂੰ।
ਤੇ ਆਪਾਂ ਕੁੱਤ ਕਤਾੜੀਆਂ ਕਰਕੇ ਹਸਾਵਾਂਗੇ?
ਲਾਹਨਤੀਆ, ਆਪਾਂ ਜੋਕਾਂ ਮਾਰਨੀਆਂ ਈ।
ਅੱਛਾ, ਜੋਕਾਂ ਮਾਰਨੀਆਂ ਈ।
ਹਾਂ, ਜੋਕਾਂ ਮਾਰਨੀਆਂ ਈ।
ਲੈ ਵੀ ਟੋਟਕੇ ਸੁਣਾਉਣੇ ਈ ਆਪਣੇ।
ਆ ਆਪਣੇ ਕੋਈ ਪਰਿਵਾਰ ਦੀ ਸੁਣਾ, ਕੋਈ ਘਰ ਦੀ ਸੁਣਾ, ਕੋਈ ਵਿਆਹ ਦੀ ਸੁਣਾ।
ਲੈ ਘਰ ਪਰਿਵਾਰ ਦੀ ਸੁਣ ਲੈ ਬਾਈ ਜੀ।
ਸੁਣਾ ਦੇ ਫਿਰ।
ਲੈ ਬਾਈ ਜੀ, ਮੇਰੇ ਚੱਲਦੀ ਆ ਰਿਸ਼ਤੇ ਦੀ ਗੱਲ।
ਹਲਾ ਫੇਰ?
ਮੈਨੂੰ ਆਉਂਦੇ ਆ ਦੇਖਣ ਵਾਲੇ।
ਅੱਛਾ।
ਹਫ਼ਤੇ 'ਚ ਦੋ ਤਿੰਨ ਵਾਰੀ ਦੇਖਣ ਵਾਲੇ ਆ ਜਾਂਦੇ ਆ।
ਕਹਿੰਦੇ ਕੀ ਐ?
ਰੌਲਾ ਇਸ ਗੱਲ ਦਾ, ਕਹਿੰਦੇ ਹੀ ਕੁਛ ਨਹੀਂ।
ਛੱਡਿਆ ਕਰ।
ਕੱਲਾ ਦੇਖ ਕੇ ਹੀ ਮੁੜ ਜਾਂਦੇ ਆ।
ਬਸ ਕਰ।
ਗੱਲ ਕੋਈ ਸਿਰੇ ਨਹੀਂ ਲਾਉਂਦੇ।
ਲਾਹਨਤੀਆ, ਓ ਲਾਹਨਤੀਆ, ਤੂੰ ਵੱਧ ਬੋਲਦਾ ਏਂ।
ਵੱਧ ਮੈਥੋਂ ਬੋਲਿਆ ਜਾਂਦਾ, ਤਾਂ ਕਰਕੇ ਮੈਨੂੰ ਦੋ ਵਾਰੀ ਦੇਖਦੇ ਆ।
ਅੱਛਾ, ਫੇਰ?
ਪਹਿਲਾਂ ਮੈਨੂੰ ਘਰੇ ਬਹਿ ਕੇ ਦੇਖਦੇ ਆ।
ਤੇ ਦੂਜੀ ਵਾਰੀ?
ਦੂਜੀ ਵਾਰੀ ਗਲੀ 'ਚ ਖੜ ਕੇ ਕਹਿੰਦੇ, ਬਾਹਰ ਨਿਕਲ, ਅਸੀਂ ਤੈਨੂੰ ਦੇਖਦੇ ਆ।
ਰਹਿਣ ਦਿਆ ਕਰ।
ਦੋ ਦੋ ਵਾਰੀ ਦੇਖਦੇ ਆ।
ਬਸ ਕਰ।
ਮੂੰਹ ਦਿਖਾਈ ਇੱਕ ਵਾਰੀ ਨਹੀਂ ਹੁੰਦੀ ਗੀ।
ਲਾਹਨਤੀਆ, ਤੂੰ ਵਿਚੋਲਾ ਚੱਜ ਦਾ ਪਾ ਲੈ ਕੋਈ।
ਮੈਂ ਚੰਗਾ ਵਿਚੋਲਾ ਲੱਭਿਆ।
ਫੇਰ?
ਮੈਨੂੰ ਦੇਖਣ ਵਾਲੇ ਆ ਗਏ।
ਅੱਛਾ।
ਲੈ ਬਾਬਾ ਜੀ ਕਰ ਗਏ ਪਸੰਦ।
ਅੱਛਾ, ਸੋਹਣਾ ਸੁਨੱਖਾ ਹੈਗਾ ਏ?
ਆ ਸਾਡੇ ਘਰਦਿਆਂ ਨੂੰ ਕਹਿੰਦੇ ਵੀ ਮੁੰਡਾ ਸਾਨੂੰ ਪਸੰਦ ਐ।
ਹਲਾ ਫੇਰ?
ਕੰਮ ਦੱਸੋ ਕੀ ਕਰਦਾ ਏ?
ਤੁਹਾਡੇ ਘਰ ਦੇ ਕੀ ਕਹਿੰਦੇ?
ਘਰ ਦੇ ਕਹਿੰਦੇ ਜੀ ਮੁੰਡੇ ਨੇ ਐਮਏ ਕੀਤੀ ਆ ਥੀਏਟਰ ਦੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹੋਂ।
ਅੱਛਾ।
ਤੇ ਨਾਟਕ ਕਰਦਾ ਏ।
ਆ ਕੋਈ ਨਾਟਕ ਨੂਟਕ ਕਰਦਾ ਏ?
ਆਹੋ।
ਤੇ ਕੁੜੀ ਵਾਲੇ ਕੀ ਕਹਿੰਦੇ?
ਕੁੜੀ ਵਾਲੇ ਕਹਿੰਦੇ ਨਾਟਕ ਤਾਂ ਸਾਡੀ ਕੁੜੀ ਬਥੇਰੇ ਕਰਦੀ ਐ।
ਰਹਿਣ ਦਿਆ ਕਰ।
ਹੁਣੇ 200 ਕਰਕੇ ਦਿਖਾ ਦੂੰ।
ਬਸ ਕਰ।
ਇੰਸਟਾਗ੍ਰਾਮ ਤੇ ਹੀ ਰਹਿੰਦੀ ਆ।
ਲਾਹਨਤੀਆ।
ਰੀਲਾਂ ਬੜੀਆਂ ਬਣਾਉਂਦੀ।
ਛੱਡਿਆ ਕਰ।
12,500 ਇਹਦਾ ਫੋਲੋਅਰ ਆ।
ਓ ਫਿਰ ਤੁਸੀਂ ਕੀ ਕੀਤਾ?
ਕਰਨਾ ਕੀ ਸੀ, ਆਉਂਦੇ ਹੋਏ ਕੁੜੀ ਨੂੰ ਫੋਲੋ ਕਰਕੇ ਆਏ ਆ।
ਰਹਿਣ ਦਿਆ ਕਰ।
ਹੁਣ ਉਹਦੀਆਂ ਹੀ ਰੀਲਾਂ ਦੇਖੀ ਦੀਆਂ।
ਬਸ ਕਰ।
ਵਧੀਆ ਟਾਈਮ ਪਾਸ ਹੁੰਦਾ ਏ।
ਲਾਹਨਤੀਆ।
ਹੋਰ ਕੀ ਆ, ਦੱਸ।
ਓ ਲਾਹਨਤੀਆ, ਇੰਨਾ ਕੁਝ ਸੁਣਿਆ ਆ, ਤੈਥੋਂ ਕੁਝ ਨਹੀਂ ਸਰਿਆ।
ਲੈ ਸਰਿਆ ਕਿਉਂ ਨਹੀਂ?
ਹਾਂ।
ਮੈਂ ਵੀ ਗੱਲ ਸਿਰੇ ਲਾਤੀ।
ਤੂੰ ਕੀ ਕਿਹਾ?
ਮੈਂ ਕਹਿਤਾ।
ਕੀ ਕਹਿਤਾ?
ਮੈਂ ਕਿਹਾ ਸਾਨੂੰ ਹਸਾਉਣ ਵਾਲਿਆਂ ਨੂੰ ਇੰਨਾ ਹਲਕੇ 'ਚ ਨਾ ਲਿਓ।
ਉਹ ਕਿਉਂ?
ਅਸੀਂ ਕਰੀਏ ਨਾ ਤਾਂ ਕੁਝ ਨਾ ਕਰੀਏ।
ਤੇ ਜੇ ਕਰ ਦਈਏ?
ਫਿਰ ਸਿੱਧੇ ਮੁੱਖ ਮੰਤਰੀ ਲੱਗਦੇ ਆ।
ਰਹਿਣ ਦਿਆ ਕਰ।
ਤੁਸੀਂ ਕੁੜੀ ਨਹੀਂ ਦਿੰਦੇ, ਅਸੀਂ ਬਿਜਲੀ ਨਹੀਂ ਦੇਣੀ।
ਬਸ ਕਰ।
ਲਾਈ ਜਾਇਓ ਧਰਨੇ।
ਲਾਹਨਤੀਆ।
ਫਿਰ ਚੰਗੇ ਰਹੋਗੇ।
ਰਹਿਣ ਦੇ ਨਾ, ਤੇਰੀ ਫਿਰ ਗੱਲ ਬਣੀ?
ਲੈ ਗੱਲ ਕਾਹਦੀ ਬਣਨੀ ਐ?
ਹਾਂ।
ਲੈ ਮਾਣਕ ਸਾਹਿਬ, ਫੇਰ ਮੈਨੂੰ ਦੁਬਾਰਾ ਦੇਖਣ ਵਾਲੇ ਆ ਗਏ।
ਹਲਾ ਫੇਰ?
ਐਤਕੀਂ ਮੇਰੇ ਵਿਚੋਲੇ ਨੇ ਮੈਨੂੰ ਕਹਿਤਾ।
ਕੀ ਕਹਿਤਾ?
ਕਹਿੰਦਾ ਇਹ ਹਰੇਕ ਗੱਲ ਦਾ ਤਿੰਨ ਗੁਣਾ ਵਧਾ ਵਧਾ ਜਵਾਬ ਦੇ ਦੀਂ।
ਤੂੰ ਜਵਾਬ ਦਿੱਤਾ?
ਦੇਣਾ ਹੀ ਪੈਣਾ ਸੀ।
ਹਲਾ।
ਮੇਰੇ ਸਾਹਮਣੇ ਕੁੜੀ ਦਾ ਪਿਓ ਬੈਠ ਗਿਆ।
ਹਾਂ, ਬੈਠ ਗਿਆ।
ਮੈਨੂੰ ਕਹਿੰਦਾ, ਕਾਕਾ ਜੀ ਕੁਝ ਉਚਰੋ।
ਆ ਕੁਝ ਉਚਰੋ।
ਮੈਂ ਕਿਹਾ ਉਚਰੋ ਮੁਚਰੋ ਕੁਚਰੋ।
ਇਹ ਕੀ?
ਇਹ ਕੀ ਮੇਕੀ ਟੇਕੀ?
ਗੱਲ ਸਮਝ ਨਹੀਂ ਆਈ।
ਉਹ ਐਡਾ ਵਿਦਵਾਨ ਬੰਦਾ, ਸਮਝ ਤਾਂ ਉਹਨੂੰ ਨਹੀਂ ਆਈ।
ਹਲਾ ਫੇਰ?
ਮੈਨੂੰ ਕਹਿੰਦਾ, ਕਾਕਾ ਜੀ, ਤੁਹਾਡਾ ਕਾਰੋਬਾਰ ਕਿੱਡਾ ਕੁ ਹੈ?
ਕੰਮ ਕਿੱਡਾ ਕੁ ਆ ਤੁਹਾਡਾ?
ਮੈਂ ਕਿਹਾ ਜੀ, ਫੈਲਿਆ ਹੋਇਆ ਕਾਰੋਬਾਰ।
ਕਿੱਥੋਂ ਕਿੱਥੋਂ ਤੱਕ?
ਦਿੱਲੀ, ਬੰਬੇ, ਕਲਕੱਤੇ ਤੱਕ।
ਆ ਬੱਲੇ ਬੱਲੇ ਬੱਲੇ, ਵੀ ਪਾਪਾ ਜੀ ਨੂੰ ਤਾਂ ਬੜੀ ਟੈਨਸ਼ਨ ਰਹਿੰਦੀ ਹੋਣੀ ਐ।
ਪਾਪੇ ਤੇ ਵਾਹਵਾ ਟੈਨਸ਼ਨ ਰਹਿੰਦੀ ਆ।
ਆ ਪਾਪਾ ਜੀ ਕਿੱਥੇ ਰਹਿੰਦੇ ਆ?
ਇੱਕ ਦਿੱਲੀ, ਬੰਬੇ, ਇੱਕ ਕਲਕੱਤੇ।
ਰਹਿਣ ਦਿਆ ਕਰ।
ਸਾਡੇ ਪਾਪੇ ਵੀ ਤਿੰਨ ਆ।
ਬਸ ਕਰ।
ਸਾਡਾ ਕਾਰੋਬਾਰ ਵੱਡਾ ਨਾ।
ਲਾਨਤੀਆ।
ਅਸੀਂ ਪਾਪੇ ਕਿਰਾਏ ਤੇ ਰੱਖੇ ਹੋਏ ਆ।
ਛੱਡਿਆ ਕਰ।
ਪਾਪਿਆਂ ਦਾ ਅਸੀਂ ਚਿੱਟਾ ਦਿੱਤਾ ਹੋਇਆ।
ਰਹਿਣ ਦਿਆ ਕਰ।
ਜਿੱਥੇ ਡਿੱਗ ਪਏ, ਉੱਥੇ ਉੱਗ ਪਏ।
ਬਸ ਕਰ।
ਪੰਜ ਸੱਤ ਇੱਥੋਂ ਹੀ ਲੱਭ ਜਾਣੇ ਆ।
ਲਾਨਤੀਆ।
ਇੱਕ ਅੱਧਾ ਤੁਸੀਂ ਲੈ ਜਾਓ।
ਮੈਨੂੰ ਨਹੀਂ
ਐਨੇ ਸਾਥੋਂ ਸਾਂਭੇ ਨਹੀਂ ਜਾਂਦੇ।
ਛੱਡਿਆ ਕਰ।
ਹੋਰ ਕੀ ਆ, ਦੱਸ।
ਲਾਨਤੀਆ, ਲੈ ਲਾਨਤੀਆ, ਤੇਰੇ ਵਿਆਹ ਦੀ ਗੱਲ ਚੱਲਦੀ ਸੀ।
ਆ ਫੇਰ ਅਸੀਂ ਕੁੜੀ ਵੇਖਣ ਚੱਲ ਗਏ।
ਆ ਫੇਰ ਗੱਲ ਬਣੀ?
ਗੱਲ ਕਾਹਦੀ ਬਣਨੀ, ਮੈਨੂੰ ਤੇ ਕੁੜੀ ਨੂੰ ਉਹਨਾਂ ਨੇ ਕਮਰੇ ਜਿਹੇ ਚ ਤਾੜਤਾ।
ਓ ਤਾੜਦੇ ਨਹੀਂ ਹੁੰਦੇ, ਗੱਲ ਬਾਤ ਤੇ ਬਿਠਾਉਂਦੇ ਐ, ਨਵਾਂ ਜ਼ਮਾਨਾ।
ਆ ਗੱਲਬਾਤ ਕਰਨ ਵਾਸਤੇ ਸਾਨੂੰ ਬਿਠਾਤਾ।
ਆ ਫੇਰ?
ਅੱਧਾ ਪੌਣਾ ਘੰਟਾ ਸੰਗਦੀ ਨਾ ਉਹ ਬੋਲੀ, ਨਾ ਬੋਲਿਆ ਮੈਂ।
ਹਲਾ ਫੇਰ?
ਕੋਈ ਪੌਣੇ ਕੁ ਘੰਟੇ ਬਾਅਦ ਸੰਗਦੀ ਸੰਗਦੀ ਉਹ ਬੋਲੀ ਆ।
ਕੀ ਕਹਿੰਦੀ ਐ?
ਮੈਨੂੰ ਕਹਿੰਦੀ, ਵੀਰ ਜੀ, ਤੁਸੀਂ ਕਿੰਨੇ ਭੈਣ ਭਾਈ?
ਫੇਰ ਤੂੰ ਕੀ ਕਿਹਾ?
ਫਿਰ ਮੈਂ ਵੀ ਕਹਿਤਾ।
ਕੀ ਕਹਿਤਾ?
ਮੈਂ ਕਿਹਾ, ਪਹਿਲਾਂ ਤਿੰਨ ਸੀ, ਤੇਰੇ ਸਣੇ ਚਾਰ ਹੋਣਾ ਏ।
ਲਾਨਤੀਆ।
ਫਿਰ ਅਸੀਂ ਚੁੰਨੀ ਚੜ੍ਹਾ ਕੇ ਹੀ ਲਿਆਂਦੀ ਐ।
ਬਸ ਕਰ।
ਨਹੀਂ ਰੱਖੜੀ ਬੰਨ੍ਹ ਲਿਆਉਣੀ ਸੀ।
ਰਹਿਣ ਦਿਆ ਕਰ।
ਹੋਰ ਕੀ ਆ, ਦੱਸ।
ਲਾਨਤੀਆ।
ਫਿਰ ਵੀਰ ਜੀ, ਵੀਰ ਜੀ ਹੋਈ ਜਾਣੀ ਸੀ।
ਛੱਡਿਆ ਕਰ।
ਅਸੀਂ ਵੀ ਫਿਰ ਦੀਦੀ ਜੀ, ਦੀਦੀ ਜੀ ਕਰੀ ਜਾਣਾ ਸੀ।
ਬਸ ਕਰ।
ਹੋਰ ਕੀ ਆ, ਦੱਸ।
ਲਾਨਤੀਆ, ਲੈ ਲਾਨਤੀਆ, ਵਿਆਹ ਕੇ ਲੈ ਆਂਦੀ ਐ।
ਵਿਆਹ ਕੇ ਲੈ ਆਂਦੀ ਐ।
ਸ਼ਾਇਰਾਂ ਦੇ ਖਾਨਦਾਨ ਚ ਆ ਗਈ ਐ।
ਸ਼ਾਇਰੋ ਸ਼ਾਇਰੀ ਕਰਦੀ ਐ।
ਕੀ ਕਹਿੰਦੀ ਐ?
ਇੱਕ ਦਿਨ ਕਹਿੰਦੀ, ਬਾਰੀ ਵਿੱਚ ਬੈਠੀ ਮੈਂ ਅਮਰੂਦ ਪਈ ਖਾਨੀ ਆਂ।
ਬਾਰੀ ਵਿੱਚ ਬੈਠੀ ਮੈਂ ਅਮਰੂਦ ਪਈ ਖਾਨੀ ਐ।
ਬਾਰੀ ਵਿੱਚ ਬੈਠੀ ਮੈਂ ਅਮਰੂਦ ਪਈ ਖਾਨੀ ਆਂ।
ਕਰਨਾ ਕੀ ਐ?
ਆ ਜਾ ਬਾਲਮਾ, ਲੂਣ ਹੀ ਫੜਾ ਜਾ।
ਰਹਿਣ ਦੇ।
ਇੱਥੇ ਵਿਹਲਾ ਹੀ ਬੈਠਾ ਐ।
ਬਸ ਕਰ।
ਹੱਸੀ ਜਾਨਾ ਐ।
ਲਾਨਤੀਆ।
ਕੀ ਗੱਲ ਐ? ਉਹ ਫਿਰ ਮੈਂ ਵੀ ਸ਼ਾਇਰੀ 'ਚ ਹੀ ਜਵਾਬ ਦਿੰਨਾ ਮੈਂ ਸ਼ਾਇਰੀ 'ਚ ਹੀ ਜਵਾਬ ਦਿੱਤਾ।
ਤੂੰ ਕੀ ਜਵਾਬ ਦਿੱਤਾ? ਦਿੱਤਾ ਕੀ?
ਮੈਂ ਕਿਹਾ, ਮੇਰੇ ਮਹਿਬੂਬ, ਮੇਰੇ ਹਮਦਮ।
ਆ ਕਿਆ ਖੂਬਸੂਰਤ ਮੁਖੜਾ ਏ।
ਮੇਰੇ ਮਹਿਬੂਬ, ਮੇਰੇ ਹਮਦਮ।
ਅੱਗੇ?
ਚੀਪ ਟਪਾਕ ਡਮ ਡਮ।
ਓਏ, ਇਹ ਕੀ?
ਇਹ ਇੰਸਟਾਗ੍ਰਾਮ ਵਾਲੀ ਸ਼ਾਇਰੀ ਐ।
ਛੱਡਿਆ ਕਰ।
ਅਸੀਂ ਕਿਹੜਾ ਕਿਤਾਬਾਂ ਪੜ੍ਹੀਆਂ।
ਬਸ ਕਰ।
ਬਾਬਾ ਜੀ ਦੀ ਬਹੁਤ ਬਹੁਤ ਮਿਹਰਬਾਨੀ, ਬਹੁਤ ਸਾਰਾ ਮਾਨ ਸਤਿਕਾਰ, ਵੇਲਾਂ ਵਧਾਈਆਂ ਫੜੋ ਬਾਬਾ ਜੀ ਤੋਂ ਵਧਾਈਆਂ।
ਤੇਰੇ।
ਲਓ ਜੀ, ਬਹੁਤ ਸਾਰਾ ਮਾਣ ਸਤਿਕਾਰ ਸੰਗਤਾਂ ਵੱਲੋਂ ਆਇਆ। ਅਸੀਂ ਸਾਰਿਆਂ ਦਾ ਨਾਂ ਨਹੀਂ ਬੋਲ ਸਕੇ। ਤੁਸੀਂ ਤਾਂ ਪਤੰਦਰੋ ਮੀਂਹ ਵਰ੍ਹਾਤਾ, ਸਾਨੂੰ ਬੋਲਣ ਦਾ ਸਮਾਂ ਹੀ ਨਹੀਂ ਦਿੱਤਾ।
ਧੰਨਵਾਦ।
ਸਾਰਿਆਂ ਦਾ ਇੱਕੋ ਸ਼ਬਦ 'ਚ ਤਹਿ ਦਿਲੋਂ ਸ਼ੁਕਰੀਆ ਅਦਾ। ਲਓ ਬਾਬਾ ਜੀ ਆਏ ਆ, ਬਹੁਤ ਬਹੁਤ ਮਿਹਰਬਾਨੀ ਬਾਬਾ ਜੀ। ਆ ਲੈ, ਵਿਆਹ ਹੋ ਗਿਆ ਈ।
ਆ ਵਿਆਹ ਹੋ ਗਿਆ ਈ।
ਵਿਆਹ ਕੇ ਘਰੇ ਲੈ ਆਂਦੀ ਆ।
ਭਲਾ ਫੇਰ?
ਲੈ ਬਾਬਾ ਜੀ, ਕਹਿੰਦੀ, ਮੈਂ ਕਿਸੇ ਮਹਿੰਗੀ ਥਾਂ ਤੇ ਘੁੰਮਣਾ।
ਤੂੰ ਘੁਮਾ ਲਿਆਂਦੀ।
ਬਾਈ, ਜਨਾਨੀਆਂ ਦੀ ਜ਼ਿੱਦ ਐ। ਕਹਿੰਦੀ, ਮੈਂ ਮਹਿੰਗੀ ਥਾਂ ਤੇ ਘੁੰਮਣਾ।
ਤੂੰ ਘੁਮਾ ਕੇ ਕਿੱਥੇ ਲਿਆਂਦੀ?
ਘੁਮਾ ਲਿਆਂਦੀ ਮਹਿੰਗੀ ਥਾਂ ਤੇ।
ਆ ਹੁਸ਼ਿਆਰਪੁਰ ਲੈ ਗਿਆ।
ਉਹ ਤੋਂ ਵੀ ਮਹਿੰਗੀ ਥਾਂ।
ਲੁਧਿਆਣੇ ਲੈ ਗਿਆ।
ਸਭ ਤੋਂ ਮਹਿੰਗੀ ਥਾਂ।
ਮੋਗੇ ਲੈ ਗਿਆ।
ਉਹ ਤੋਂ ਵੀ ਮਹਿੰਗੀ ਥਾਂ।
ਲੈ ਕੇ ਕਿੱਥੇ ਗਿਆ?
ਪੈਟਰੋਲ ਪੰਪ ਤੇ।
ਰਹਿਣ ਦਿਆ ਕਰ।
ਮੈਂ ਕਿਹਾ ਪੈਟਰੋਲ ਹੀ ਮਹਿੰਗਾ ਏ।
ਬਸ ਕਰ।
ਇੱਥੇ ਹੀ ਗੇੜੇ ਕੱਢ ਲਾ ਚਾਰ।
ਲਾਹਨਤੀਆ।
ਮੈਂ ਪੈਟਰੋਲ ਪੰਪ ਤੇ ਹੀ ਘੁਮਾਤੀ।
ਛੱਡਿਆ ਕਰ।
ਮੈਂ ਕਿਹਾ ਉਹਦਾ ਦਿਲ ਖੁਸ਼ ਹੋ ਗਿਆ।
ਰਹਿਣ ਦਿਆ ਕਰ।
ਹੋਰ ਕੀ ਐ, ਦੱਸ।
ਬਸ ਕਰ ਲਾਹਨਤੀਆ। ਲੈ ਮੈਂ ਭਰਜਾਈ ਇੱਕ ਦਿਨ ਓਪਰੇ ਜਿਹੇ ਬੰਦੇ ਨਾਲ ਵੀ ਜਾਂਦੀ ਦੇਖੀ।
ਉਹ ਕਾਹਦਾ ਓਪਰਾ ਬੰਦਾ, ਉਦੂੰ ਪਹਿਲਾਂ ਦਾ ਕਿੱਸਾ ਵੀ ਸੁਣ ਲੈ।
ਹਾਂ, ਸੁਣਾ ਦੇ।
ਲੈ ਤੇਰੀ ਭਰਜਾਈ ਦੇ ਆ ਗਈ ਪਿੱਤੇ 'ਚ ਪੱਥਰੀ।
ਹਲਾ ਫੇਰ?
ਪੱਥਰੀ ਆ ਗਈ।
ਹਾਂ।
ਮੈਂ ਡਾਕਟਰ ਦੇ ਲੈ ਗਿਆ।
ਅੱਛਾ।
ਡਾਕਟਰ ਕਹਿੰਦਾ ਵੀ ਪੱਥਰੀ ਦਾ ਦਰਦ ਭੈੜਾ ਏ।
ਹਾਂ, ਕੱਢਣੀ ਪਊਗੀ।
ਆਪਰੇਸ਼ਨ ਹੋਊਗਾ, ਪੱਥਰੀ ਕੱਢਾਂਗੇ।
ਹਲਾ ਫੇਰ?
ਉਹ ਤੇਰੀ ਭਰਜਾਈ ਨੂੰ ਕਿਸੇ ਨੇ ਰਾਇ ਦੇਤੀ।
ਕੀ ਰਾਇ ਦੇਤੀ?
ਕਹਿੰਦੇ ਜੀ ਬੀਅਰ ਪੀਣ ਨਾਲ ਪੱਥਰੀ ਖੁਰ ਜਾਂਦੀ ਐ।
ਹਾਂ, ਕਹਿੰਦੇ ਹੁੰਦੇ ਆ ਕਿ ਬੀਅਰ ਅੰਦਰ ਤੇ ਪੱਥਰੀ ਜਲੰਧਰ।
ਉਹ ਮਾਂ ਦੀ ਧੀ ਸਵੇਰੇ ਵੀ ਬੀਅਰ।
ਅੱਛਾ।
ਸ਼ਾਮੀਂ ਵੀ ਬੀਅਰ।
ਅੱਛਾ।
ਦੁਪਹਿਰੇ ਵੀ ਬੀਅਰ।
ਅੱਛਾ, ਭਰਜਾਈ ਤਾਂ ਬੀਅਰਾਂ ਤੇ ਹੋ ਗਈ।
ਗੱਡੀ ਪੈਟਰੋਲ ਤੇ ਹੁੰਦੀ, ਉਹ ਬੀਅਰਾਂ ਤੇ ਚੱਲ ਪਈ।
ਹਲਾ ਫੇਰ?
ਮੈਂ 2 ਕੁ ਮਹੀਨਿਆਂ ਬਾਅਦ ਡਾਕਟਰ ਕੋਲੇ ਗਿਆ।
ਅੱਛਾ।
ਉਹ ਕਹਿੰਦਾ ਜੀ ਪੱਥਰੀ ਤੋਂ ਪਹਿਲਾਂ ਹੁਣ ਆਪਾਂ ਇਹਨਾਂ ਦਾ ਲੀਵਰ ਹੀ ਕੱਢਾਂਗੇ।
ਰਹਿਣ ਦਿਆ ਕਰ।
ਦਾਰੂ ਪੀ ਪੀ ਖਰਾਬ ਹੋ ਗਿਆ ਇਹ।
ਬਸ ਕਰ।
ਇਹ ਕਿਸੇ ਕੰਮ ਦਾ ਨਹੀਂ ਰਿਹਾ।
ਲਾਹਨਤੀਆ।
ਇਹ ਬਦਲਣਾ ਪੈਣਾ ਏ।
ਛੱਡਿਆ ਕਰ।
ਲੱਗਦਾ ਦਾਰੂ 31 ਮਾਰਚ ਵਾਲੀ ਪੀਤੀ ਗਈ।
ਬਸ ਕਰ।
ਨਿਰੇ ਹੀ ਟੀਕੇ ਸੀ।
ਰਹਿਣ ਦਿਆ ਕਰ।
ਬਾਹਲੀ ਮਾੜੀ ਸੀ।
ਲਾਹਨਤੀਆ। ਲੈ ਲਾਹਨਤੀਆ, ਮੈਂ ਭਰਜਾਈ ਕੱਲ੍ਹ ਡਾਕਟਰ ਦੇ ਜਾਂਦੀ ਤਾਂ ਦੇਖੀ ਸੀ, ਬਾਅਦ ਚ ਓਪਰੇ ਜਿਹੇ ਬੰਦੇ ਨਾਲ ਵੀ ਜਾਂਦੀ ਦੇਖੀ।
ਉਹ ਕਾਹਦਾ ਓਪਰਾ ਬੰਦਾ, ਉਹਨੂੰ ਮੈਂ ਹੀ ਆਖਤਾ ਸੀ।
ਕੀ ਆਖਿਆ?
ਮੈਂ ਕਿਹਾ ਭਾਗਵਾਨੇ, ਹਲਕੀ ਜਿਹੀ ਭਾਰੀ ਹੋ ਗਈ ਆਂ, ਯੋਗਾ ਕਰ ਲੈ।
ਆ ਯੋਗਾ ਕਰ ਲੈ।
ਮੈਂ ਉਹਨੂੰ ਕਹਤਾ ਯੋਗਾ ਕਰ ਲੈ।
ਯੋਗਾ ਕਰ ਲੈ।
ਉਹਨੇ ਆਥਣ ਨੂੰ ਮਹਿੰਦਰ ਸਿੰਘ ਕਾ ਯੋਗਾ ਕਰ ਲਿਆ।
ਰਹਿਣ ਦਿਆ ਕਰ।
ਹੁਣ ਉਹ ਜੋਗੇ ਨਾਲ ਹੀ ਰਹਿੰਦੀ ਐ।
ਫਟੇ ਮੂੰਹ ਤੇਰੇ।
ਜੋਗੇ ਨਾਲ ਹੀ ਜਾਂਦੀ ਆਉਂਦੀ ਐ।
ਛੱਡਿਆ ਕਰ।
ਜੋਗੇ ਨੂੰ ਜੋਗਾ ਜੀ ਕਹਿੰਦੀ ਐ।
ਲਾਹਨਤੀਆ, ਤੇ ਤੈਨੂੰ?
ਮੈਨੂੰ ਇੱਕ ਦਿਨ ਭਾਜੀ ਕਹਿ ਗਈ।
ਬਸ ਕਰ।
ਰਿਸ਼ਤੇਦਾਰੀਆਂ ਹੀ ਬਦਲ ਗਈ। ਇਹ ਬੰਦਾ ਭਾਰਾ ਜਿਹਾ ਸੀ।
ਆ ਭਾਰਾ ਜਿਹਾ ਸੀ।
ਬਸ ਬਸ ਜੋਗਾ ਹੀ ਸੀ।
ਰਹਿਣ ਦਿਆ ਕਰ।
ਜੋਗਾ ਤੇ ਮੇਰੇ ਜੜੀਂ ਬਹਿ ਗਿਆ।
ਅੱਛਾ, ਉਹ ਕਿਵੇਂ?
ਉਹ ਮੇਰਾ ਭਤੀਜਾ।
ਹਲਾ।
ਆ ਮੁੰਡੇ ਖੁੰਡੇ ਅੱਜ ਕੱਲ੍ਹ ਨਸ਼ੇ ਨੁਸ਼ੇ ਜੇ ਕਰਨ ਲੱਗ ਗਏ ਆ।
ਪੀਂਦੀ ਐ ਅੱਜ ਕੱਲ੍ਹ ਜਨਤਾ, ਨਸ਼ੇ ਨੁਸ਼ੇ ਜੇ ਕਰਦੀ ਐ।
ਆ ਬੀੜੀਆਂ ਬੂੜੀਆਂ ਜਿਹੀਆਂ ਪੀਂਦਾ ਸੀ।
ਹਲਾ ਫੇਰ?
ਉਹ ਮੈਂ ਕਿਹਾ ਗੱਲ ਸੁਣ ਲੈ ਕਾਕਾ।
ਹਾਂ।
ਤੂੰ ਕਰਦਾ ਨਸ਼ੇ।
ਹਾਂ।
ਜੋਗਾ ਕਰ, ਤੇਰੀ ਸਿਹਤ ਠੀਕ ਹੋਊਗੀ।
ਆ ਜੋਗਾ ਕਰ ਲੈ ਤੂੰ ਵੀ।
ਬਾਈ ਜੀ, ਉਹ ਹਫ਼ਤਾ ਕੁ ਜੋਗਾ ਕਰਨ ਗਿਆ ਏ।
ਹਲਾ ਫੇਰ?
ਪਹਿਲਾਂ ਬੀੜੀ ਹੱਥ ਨਾਲ ਪੀਂਦਾ ਸੀ ਸੌਰੀ ਦਾ, ਹੁਣ ਪੈਰ ਨਾਲ ਵੀ ਪੀਂਦਾ ਏ।
ਰਹਿਣ ਦਿਆ ਕਰ।
ਪਤਾ ਨਹੀਂ ਕਿਹੜਾ ਬੀੜੀ ਆਸਣ ਸਿੱਖ ਆਇਆ।
ਛੱਡਿਆ ਕਰ।
ਜੋਗਾ ਸਾਡੇ ਜੜੀਂ ਬਹਿ ਗਿਆ।
ਲਾਹਨਤੀਆ।
ਮੇਰਾ ਤਾਂ ਜਲੂਸ ਹੀ ਕੱਢ ਗਿਆ ਜੋਗਾ।
ਬਸ ਕਰ।
ਉਹ ਬਾਈ ਬੜਾ ਹੱਸੀ ਜਾਂਦਾ, ਉਹਦਾ ਨਾਂ ਤੇ ਨਹੀਂ ਜੋਗਾ?
ਹੋ ਸਕਦਾ।
ਖੁਸ਼ ਹੀ ਹੋਈ ਜਾਂਦਾ ਏ।
ਛੱਡਿਆ ਕਰ।
ਹੋਰ ਕੀ ਆ, ਦੱਸ।
ਲਾਹਨਤੀਆ, ਲੈ ਲਾਹਨਤੀਆ, ਤੇਰੇ ਵਿਆਹ ਦੀਆਂ ਬਹੁਤ ਹੋ ਗਈਆਂ।
ਹਾਂ।
ਕੋਈ ਮੇਰੇ ਵਿਆਹ ਦੀ ਸੁਣਾ।
ਆ ਤੇਰੇ ਵਿਆਹ ਦੇ ਕਿੱਸੇ ਕਾਹਦੇ ਸੁਣਦਾ?
ਆ ਸੁਣਾ ਦੇ।
ਲੈ ਬਾਈ ਜੀ, ਇਹਦਾ ਹੋਇਆ ਵਿਆਹ।
ਹਾਂ।
ਨਵਾਂ ਨਵਾਂ ਹੋਇਆ ਵਿਆਹ।
ਹਲਾ।
ਘਰ ਵਾਲੀ ਨੂੰ ਕਹਿੰਦਾ, ਭਾਗਵਾਨੇ, ਮੈਂ ਬੜਾ ਖੁਸ਼ ਹਾਂ।
ਖੁਸ਼ ਐ।
ਮੰਗ ਲੈ ਜਿਹੜਾ ਕੁਛ ਮੰਗਣਾ।
ਆ ਮੰਗ ਲੈ ਜੋ ਮੰਗਣਾ ਐ।
ਕਹਿੰਦਾ, ਮੰਗ ਲੈ ਜੋ ਮੰਗਣਾ।
ਆ ਮੰਗ ਲੈ ਜੋ ਮੰਗਣਾ ਐ।
ਉਹਨੇ ਪਰਸ ਚੋਂ ਫੋਟੋ ਕੱਢੀ, ਕਹਿੰਦੀ, ਤੂੰ ਨਿਕਲ ਜਾ, ਬੰਦਾ ਲੈ ਕੇ ਆ।
ਲਾਹਨਤੀ ਕਿਸੇ ਥਾਂ ਦਾ।
ਇਹ ਹਫ਼ਤਾ ਹੋ ਗਿਆ ਮੈਨੂੰ ਲੱਭਦਾ ਫਿਰਦਾ।
ਬਸ ਕਰ।
ਉਹ ਫੋਟੋ ਮੇਰੀ ਸੀ।
ਛੱਡਿਆ ਕਰ।
ਉਹ ਪਤਾ ਨਹੀਂ ਕਿੱਥੋਂ ਲੈ ਆਈ।
ਲਾਹਨਤੀ ਕਿਸੇ
ਗਾਂਹ ਉਹੋ ਜਿਹੀ ਸਲਾਗੀ ਉਹ ਐ।
ਹਾਂ।
ਇੱਕ ਦਿਨ ਕਹਿੰਦੀ, ਜਾਨੂ ਕੁਝ ਐਸਾ ਕਰੋ ਮੈਂ ਤੜਪ ਜਾਵਾਂ।
ਆ ਜਾਨੂ ਕੁਝ ਐਸਾ ਕਰੋ ਮੈਂ ਤੜਪ ਜਾਵਾਂ।
ਜਾਨੂ ਕੁਝ ਐਸਾ ਕਰੋ ਮੈਂ ਤੜਪ ਜਾਵਾਂ।
ਆ ਜਾਨੂ ਕੁਝ ਐਸਾ ਕਰੋ ਮੈਂ ਤੜਪ ਜਾਵਾਂ।
ਇਹਨੇ ਲਾਹਨਤੀ ਨੇ ਗਿੱਟੇ ਤੇ ਬੀੜੀ ਲਾਤੀ।
ਛੱਡਿਆ ਕਰ।
ਤੜਪਦੀ ਫਿਰਦੀ ਸੀ।
ਲਾਹਨਤੀਆ।
ਲੇਲੜੀਆਂ ਕੱਢਦੀ ਸੀ।
ਬਸ ਕਰ।
ਗਿੱਟਾ ਹੀ ਸਜਾਤਾ।
ਛੱਡਿਆ ਕਰ।
ਇਹ ਤਾਂ ਬਾਹਲੇ ਸਲਾਗਾ ਸਾਰਾ ਟੱਬਰ ਹੀ।
ਉਹ ਤਾਂ ਅਸੀਂ ਹੈਗੇ ਹੀ ਆ।
ਇੱਕ ਦਿਨ ਘਰ ਵਾਲੀ ਨੂੰ ਕਹਿੰਦਾ, ਕਹਿੰਦਾ, "ਭਾਗਵਾਨੇ ਉੱਠ, ਹਨੀਮੂਨ ਤੇ ਜਾਣਾ ਏ।"
ਹਾਂ, ਮੈਂ ਕਿਹਾ ਸੀ।
ਤੇ ਉਹ ਭਾਂਡੇ ਮਾਂਜਣ ਡਈ।
ਹਲਾ।
ਉਹ ਕਹਿੰਦੀ, "ਜੀ ਮੇਰੇ ਤਾਂ ਚਾਰ ਕੁ ਭਾਂਡੇ ਪਏ ਆ, ਤੁਸੀਂ ਬੀਬੀ ਨੂੰ ਹੀ ਲੈ ਜਾਓ।"
ਛੱਡਿਆ ਕਰ।
ਇਹਨਾਂ ਨੂੰ ਤਾਂ ਇਹ ਨਹੀਂ ਪਤਾ ਕਿਹਨੂੰ ਕਿੱਥੇ ਲੈ ਜਾਣਾ ਏ।
ਬਸ ਕਰ।
ਬਾਹਲੇ ਹੀ ਅਨਪੜ੍ਹ ਬੰਦੇ।
ਲਾਹਨਤੀਆ।
ਬੇਅਕਲੇ ਕਿਸੇ ਥਾਂ ਦੇ।
ਛੱਡਿਆ ਕਰ।
ਉਹ ਇਹਦਾ ਭਾਪਾ ਵੀ ਇਹੋ ਜਿਹਾ ਹੀ ਆ।
ਹਾਂ।
ਇੱਕ ਦਿਨ ਲਫਾਫਾ ਸਿਰ ਤੇ ਪਾ ਕੇ ਨਹਾਈ ਜਾਣ ਡਿਆ।
ਉਹ ਕਿਉਂ?
ਮੈਂ ਕਿਹਾ, "ਚਾਚਾ, ਲਫਾਫਾ ਪਾ ਕੇ ਸਿਰ ਤੇ ਨਹਾਈ ਜਾਨਾ?"
ਉਹ ਕੀ ਕਹਿੰਦਾ?
ਕਹਿੰਦਾ, "ਸ਼ੇਰਾ, ਮੈਂ ਸੋਚਦਾ ਕਿਤੇ ਅਕਲ 'ਚ ਪਾਣੀ ਨਾ ਪੈ ਜੇ।"
ਰਹਿਣ ਦਿਆ ਕਰ।
ਉਹ ਮੈਂ ਕਿਹਾ, "ਗੁਰੂਓ, ਤੁਹਾਡੇ ਕੋਲ ਅਕਲ ਹੈਗੀ ਕਿੱਥੇ ਆ?"
ਬਸ ਕਰ।
ਜਿਹਦੇ 'ਚ ਪਾਣੀ ਪੈਣਾ ਏ।
ਲਾਹਨਤੀਆ।
ਜੇ ਹੈਗੀ ਵੀ ਤਾਂ ਪੈ ਲੈਣ ਦਿਓ।
ਛੱਡਿਆ ਕਰ।
ਕੀ ਪਤਾ ਅਕਲ ਹਰੀ ਹੋ ਜੇ।
ਰਹਿਣ ਦਿਆ ਕਰ।
ਇਹੋ ਜਿਹੇ ਪੁੱਠੇ ਕੰਮ ਕਰਦੇ।
ਲਾਹਨਤੀਆ, ਛੱਡ ਮੇਰੇ ਵਿਆਹ ਦੀਆਂ। ਆਹ। ਆਹ ਸਾਰਾ ਮੁਲਕ ਬਾਹਰ ਨੂੰ ਤੁਰਿਆ ਜਾਂਦਾ ਏ।
ਆਹ, ਕੋਈ ਸਾਰੇ ਲੈ ਵੀ ਬਾਹਰ ਨੂੰ ਤੁਰੇ ਜਾਂਦੇ ਆ ਸਾਰੇ।
ਬਾਹਰਲੇ ਮੁਲਕ ਦੀ ਸੁਣਾ। ਆ ਸਾਰਾ ਮੁਲਕ ਹੀ ਤੁਰਿਆ ਜਾਂਦਾ।
ਆ ਮੁੰਡੇ ਅੰਗਰੇਜ਼ੀ ਵਾਲਾ ਕੋਰਸ ਕਰਕੇ, ਕੁੜੀਆਂ, ਸਾਰਾ ਨੌਜਵਾਨ ਸਾਰੇ ਹੀ ਬਾਹਰ ਨੂੰ ਤੁਰੇ ਜਾਂਦੇ।
ਹਾਂ, ਸਹੀ ਗੱਲ ਐ।
ਉਹ ਫਰਕ ਐ।
ਕੀ ਫਰਕ ਐ?
ਵੱਡਾ ਫਰਕ ਐ।
ਕੀ ਫਰਕ ਐ?
ਲਾਲਾ ਸਾਹਿਬ, ਹਾਂ। ਆਪਾਂ ਇੱਧਰ ਖੱਬੇ ਹੱਥ ਤੁਰਦੇ ਆ।
ਤੇ ਉਧਰ?
ਉਧਰ ਸੜਕ ਦੇ ਸੱਜੇ ਹੱਥ ਤੁਰਦੇ ਆ।
ਅੱਛਾ, ਇਹ ਤਾਂ ਠੀਕ ਐ, ਕੋਈ ਹੋਰ ਫਰਕ ਦੱਸ।
ਉਹ ਆਪਣੇ ਪੱਖੇ ਦੀ ਸੁੱਚ ਥੱਲੇ ਨੂੰ ਛੱਡੀ ਦੀ।
ਤੇ ਉਧਰ?
ਉਧਰ ਵਾਲੇ ਉੱਤੇ ਨੂੰ ਛੱਡਦੇ ਆ।
ਓ ਇਹ ਵੀ ਠੀਕ ਐ, ਕੋਈ ਵੱਡਾ ਫਰਕ ਦੱਸ।
ਲੈ ਵੱਡਾ ਫਰਕ ਸੁਣ। ਹਾਂ। ਬਈ ਉਧਰ ਚੋਰ, ਉਚੱਕਾ, ਡਾਕੂ ਫੜਿਆ ਜਾਵੇ।
ਹਲਾ।
ਉਹਨੂੰ ਫੜ ਕੇ ਜੇਲ੍ਹ 'ਚ ਪਾ ਦਿੰਦੇ ਆ।
ਤੇ ਇੱਧਰ?
ਆਪਣੇ ਇੱਧਰ ਮੰਤਰੀ ਬਣਾ ਦਿੰਦੇ ਆ।
ਸਹੀ ਗੱਲ ਐ।
ਸਿੱਧਾ ਹੀ ਪਾਰਲੀਮੈਂਟ।
ਇੱਥੇ ਰੱਖ।
15-20 ਬਾਡੀਗਾਰਡ ਨਾਲ।
ਬਿਲਕੁਲ।
ਬੱਤੀ ਵਾਲੀ ਗੱਡੀ ਫ੍ਰੀ। ਅਗਲੇ ਦੀਆਂ ਮੌਜਾਂ ਹੀ ਮੌਜਾਂ।
ਰਹਿਣ ਦੇ।
ਇੰਨੇ ਫਰਕ ਆ।
ਲੈ ਲਾਹਨਤੀਆ, ਇਹ ਤਾਂ ਠੀਕ ਐ, ਕੋਈ ਵੱਡਾ ਹੋਰ ਫਰਕ ਦੱਸ।
ਲੈ ਹੋਰ ਸੁਣ ਲੈ।
ਹਾਂ।
ਉਹ ਆਪਣੇ ਇੱਧਰ ਤੁਰਿਆਂ ਜਾਂਦਿਆਂ ਕੋਈ ਕੁੜੀ ਮੁੰਡੇ 'ਚ ਵੱਜ ਜਾਏ।
ਹਾਂ।
ਤਾਂ ਉਲਟਾ ਮੁੰਡੇ ਕੋਲੋਂ ਕੁੱਟ-ਕੁੱਟ ਮਾਫੀ ਮੰਗਾਉਂਦੇ ਆ।
ਤੇ ਉਧਰ?
ਉਧਰ ਮੋਢਾ ਆਪ ਮਾਰੋ, ਸੌਰੀ ਅਗਲੀ ਕਹਿੰਦੀ।
ਸਹੀ ਗੱਲ ਐ।
ਆਜ਼ਾਦ ਮੁਲਕ ਆ ਨਾ।
ਇੱਥੇ ਰੱਖ।
ਮੈਂ ਤਾਂ ਆਪ ਸੋਚਦਾ ਬਾਹਰ ਹੀ ਨਿਕਲ ਜਾਂ।
ਆ ਬਾਹਰ ਜਾਣ ਵਾਸਤੇ ਅੰਗਰੇਜ਼ੀ ਆਉਣੀ ਚਾਹੀਦੀ, ਤੈਨੂੰ ਆਉਂਦੀ ਐ?
ਲੈ ਤੂੰ ਆਉਂਦੀ ਦੀ ਗੱਲ ਕਰਦਾ, ਮੈਨੂੰ ਜਾਂਦੀ ਵੀ ਐ।
ਆ ਜਾਂਦੀ ਨਹੀਂ ਹੁੰਦੀ, ਕੱਲੀ ਆਉਂਦੀ ਹੁੰਦੀ ਐ।
ਮੈਨੂੰ ਅੰਗਰੇਜ਼ੀ ਆਉਂਦੀ ਜਾਂਦੀ ਐ।
ਅੱਛਾ, ਉਹ ਕਿਵੇਂ?
ਕੇਰਾਂ ਮੈਂ ਅੰਗਰੇਜ਼ੀ ਵਾਲਾ ਮਾਸਟਰ ਫੇਲ ਕਰ ਲਿਆ।
ਅੱਛਾ।
ਮੈਨੂੰ ਕਹਿੰਦਾ, "ਓਏ ਕਾਕਾ, ਹਾਂ। ਖੜਾ ਹੋ ਜਾ।"
ਹਾਂ, ਖੜਾ ਹੋ ਜਾ।
ਵੱਧ ਬੋਲਦਾ ਏਂ।
ਹਾਂ, ਵੱਧ ਬੋਲਦਾ ਏਂ।
ਜਿਹੜਾ ਬੰਦਾ ਬੋਲਾ ਏ, ਉਹਨੂੰ ਅੰਗਰੇਜ਼ੀ 'ਚ ਕੀ ਕਹੀਦਾ?
ਆ ਜਿਹਨੂੰ ਕੰਨਾਂ ਤੋਂ ਸੁਣਦਾ ਨਹੀਂ, ਤੂੰ ਕੀ ਕਿਹਾ?
ਮੈਂ ਕਿਹਾ ਜੀ ਜਿਹੜਾ ਹੈਗਾ ਹੀ ਬੋਲਾ, ਉਹਨੂੰ ਜਿਹੜਾ ਕੋਈ ਮਰਜ਼ੀ ਕਹਿ ਲਓ।
ਰਹਿਣ ਦਿਆ ਕਰ।
ਉਹਨੇ ਤਾਂ ਸੁਣਨਾ ਹੀ ਨਹੀਂਗਾ।
ਬਸ ਕਰ।
ਨਾ ਹੀ ਉਹਨੇ ਗੁੱਸਾ ਕਰਨਾ ਐ।
ਲਾਹਨਤੀ ਕਿਸੇ ਛੱਡਿਆ ਕਰ।
ਹੋਰ ਕੀ ਆ ਦੱਸ।
ਲੈ ਲਾਹਨਤੀਆ, ਬਾਹਰ ਜਾਣ ਵਾਸਤੇ ਅੰਗਰੇਜ਼ੀ ਆਉਣੀ ਚਾਹੀਦੀ ਐ।
ਹਾਂ।
ਆ ਤੇਰਾ ਟੈਸਟ ਰੱਖ ਲਈਏ।
ਕਰੋਨਾ ਦਾ?
ਹਾਂ, ਨਾ, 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 ਅੰਗਰੇਜ਼ੀ ਦਾ।
ਅੱਛਾ, ਅੰਗਰੇਜ਼ੀ ਦਾ।
ਅੰਗਰੇਜ਼ੀ ਦਾ ਟੈਸਟ ਰੱਖ ਲਈਏ।
ਇੱਥੇ ਵਿਹਲਾ ਥਾਂ, ਇੱਥੇ ਰੱਖ ਲਾ।
ਆ ਲੈ, ਇੱਥੇ ਸੋਚ ਲੈ ਕਿ ਤੂੰ ਗੋਰੀ ਮੇਮ ਖੜੀ ਐ।
ਅੱਛਾ, ਗੋਰੀ ਮੇਮ ਖੜੀ ਐ।
ਤੂੰ ਆਪਦੇ ਕੋਲ ਬੁਲਾਉਣਾ ਉਹਨੂੰ।
ਮੈਂ ਬੁਲਾਵਾਂ ਤੇ ਆਊਗੀ?
ਓ ਜੇ ਅੰਗਰੇਜ਼ੀ ਚ ਬੁਲਾਵੇਂਗਾ ਤਾਂ ਆ ਜਾਊਗੀ।
ਤੇ ਸੌਖਾ ਕੰਮ ਐ।
ਹਾਂ।
ਮੈਂ ਅੰਗਰੇਜ਼ੀ ਚ ਕਹਿ ਦੂੰਗਾ, "Come here."
ਆ ਬੱਲੇ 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 ਬਈ, ਪਾਸ ਹੋ ਗਿਆ ਤੂੰ। ਹੁਣ ਤੂੰ ਉਸੇ ਮੇਮ ਨੂੰ ਕਹਿਣਾ ਕਿ ਉਹ ਦੂਰ ਜਾ ਵੜਾ, ਕਿਵੇਂ ਕਹੇਂਗਾ?
ਮੇਰਾ ਦਿਮਾਗ ਹਿੱਲਿਆ, ਮਸਾਂ ਮਸਾਂ ਕੋਲ ਆਈ, ਉਹਨੂੰ ਮੈਂ ਦੂਰ ਘੱਲਾਂ?
ਓ ਲਾਹਨਤੀਆ, ਤੇਰਾ ਟੈਸਟ ਚੱਲਦਾ ਏ।
ਅੱਛਾ, ਟੈਸਟ ਚੱਲਦਾ ਏ।
ਹਾਂ।
ਆ ਫੇਰ ਇਹ ਉਦੋਂ ਸੌਖਾ ਕੰਮ ਐ।
ਕਿਵੇਂ?
ਮੈਂ ਉਹਨੂੰ ਪਰਲੇ ਪਾਸੇ ਜਾ ਕੇ ਕਹਿ ਦੂੰ, "ਕਮ here."
ਬੱਸ ਕਰ।
ਮੈਨੂੰ ਇੰਨੀ ਕੁ ਆਉਂਦੀ ਆ। ਓ ਲੈ, ਇੱਕ ਗੱਲ ਸਮਝ ਨਹੀਂ ਆਈ।
ਕਿਹੜੀ?
ਉਹ ਜਦੋਂ ਦੇਸ਼ ਆਜ਼ਾਦ ਹੋ ਗਿਆ।
ਹਾਂ, ਜਦੋਂ ਆਜ਼ਾਦ ਹੋਇਆ ਏ।
ਆ 1947 ਚ।
ਹਾਂ।
ਗੋਰੇ ਚਲੇ ਗਏ, ਅੰਗਰੇਜ਼ ਵਾਪਸ ਚਲ ਗਏ।
ਹਾਂ, ਚਲੇ ਗਏ ਸੀ।
ਮੈਨੂੰ ਇੱਕ ਗੱਲ ਸਮਝ ਨਹੀਂ ਆਈ।
ਕਿਹੜੀ?
ਇਹ ਅੰਗਰੇਜ਼ਣਾਂ ਕਾਹਤੋਂ ਚਲੀਆਂ ਗਈਆਂ?
ਰਹਿਣ ਦਿਆ ਕਰ।
ਉਹਨਾਂ ਨਾਲ ਤਾਂ ਸਾਡਾ ਰੌਲਾ ਹੀ ਕੋਈ ਨਹੀਂ ਸੀ।
ਬੱਸ ਕਰ।
ਉਹ ਤਾਂ ਰਹਿ ਹੀ ਸਕਦੀਆਂ ਸੀ।
ਇੱਥੇ ਤੇ।
ਅਸੀਂ ਅੰਗਰੇਜ਼ੀ ਸਿੱਖ ਲੈਂਦੇ। ਉਹ ਜਾਂਦੇ ਜਾਂਦੇ ਅੰਗਰੇਜ਼ ਦੋ ਚੀਜ਼ਾਂ ਛੱਡ ਗਏ।
ਕਿਹੜੀਆਂ ਕਿਹੜੀਆਂ?
ਇੱਕ ਅੰਗਰੇਜ਼ੀ ਛੱਡ ਗਏ, ਦੂਜੀ ਚਾਹ ਛੱਡ ਗਏ ਆ।
ਸਹੀ ਗੱਲ ਐ।
ਗਰਮੀ ਜਿੰਨੀ ਮਰਜ਼ੀ ਹੋਵੇ, ਚਾਹ ਅਸੀਂ ਤੱਤੀ ਪੀਨੇ ਆਂ।
ਬਿਲਕੁਲ।
ਪ੍ਰਬੰਧਕਾਂ ਨੂੰ ਬੇਨਤੀ, ਚਾਹ ਮੰਗਾ ਹੀ ਦਿਓ।
ਇੱਥੇ ਰੱਖ।
ਸਾਡਾ ਟਾਈਮ ਹੋ ਹੀ ਗਿਆ ਏ। ਹੋਰ ਕੀ ਐ? ਉਹ ਗਰਮੀ ਬੜੀ ਹੋਈ ਪਈ ਐ।
ਆ ਬੜੀ ਗਰਮੀ ਹੋਈ ਪਈ ਐ।
ਲੈ ਗਰਮੀ ਅੱਜ ਵੀ ਲੈ ਵੇਲਾ, ਸਤੰਬਰ ਦਾ ਮਹੀਨਾ ਅੱਧਾ ਲੰਘ ਗਿਆ, ਗਰਮੀ ਹਲੇ ਤੱਕ।
ਗਰਮੀ ਨੇ ਤਾਂ ਤਰਾਹ ਕਢਾਇਆ ਪਿਆ ਏ।
ਲੈ ਲੋਕ ਕਹਿੰਦੇ ਸੀ ਪ੍ਰਧਾਨ ਮੰਤਰੀ ਨੂੰ।
ਕੀ ਕਹਿੰਦੇ ਸੀ?
ਕਹਿੰਦੇ ਜੇ ਬਾਹਲਾ ਪੜ੍ਹਿਆ ਲਿਖਿਆ ਤੇ ਇਉਂ ਕਰ, ਡਿਗਰੀ ਦਿਖਾ ਦੇ।
ਉਹਨੇ ਡਿਗਰੀਆਂ ਦਿਖਾਈਆਂ।
ਉਹਨੇ ਤਾਂ ਪਤਾ ਨਹੀਂ ਡਿਗਰੀਆਂ ਦਿਖਾਈਆਂ ਕਿ ਨਹੀਂ, ਸੂਰਜ ਨਿੱਤ ਨਵੀਆਂ ਡਿਗਰੀਆਂ ਦਿਖਾਉਂਦਾ।
ਸਹੀ ਗੱਲ ਐ।
ਕਦੇ 48 ਡਿਗਰੀ, ਕਦੇ 50 ਡਿਗਰੀ, ਕਦੇ 51 ਡਿਗਰੀ। ਇੰਨੀਆਂ ਡਿਗਰੀਆਂ ਤਾਂ ਅੰਬੇਦਕਰ ਸਾਹਿਬ ਕੋਲੇ ਹੈ ਨਹੀਂ।
ਸਹੀ ਗੱਲ ਐ।
ਜਿੰਨੀਆਂ ਸੂਰਜ ਦੇਵਤਾ ਦਿਖਾ ਗਿਆ। ਉਹ ਲਾਹਨਤੀਆ, ਪ੍ਰਬੰਧਕ ਇਸ਼ਾਰੇ ਜੇ ਕਰੀ ਜਾਂਦੇ ਆ।
ਆਪਣੇ ਜਾਣ ਦਾ ਵੇਲਾ ਹੋ ਗਿਆ।
ਇਸ ਤੋਂ ਪਹਿਲਾਂ ਆਪਾਂ ਨੂੰ ਬਾਂਹ ਫੜ ਕੇ ਥੱਲੇ ਲਾਹੁਣ, ਆਪਾਂ ਆਪ ਹੀ ਨਿਕਲ ਚੱਲੀਏ।
ਹਾਂ।
ਆ ਦੁਬਾਰਾ ਫੇਰ ਆ ਜਾਵਾਂਗੇ।
ਆ ਦੁਬਾਰੇ ਫੇਰ ਹਾਜ਼ਰੀ।
ਬਹੁਤ ਬਹੁਤ ਧੰਨਵਾਦ, ਅਸੀਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ, ਬਾਬਾ ਜੀ ਦਾ। ਬਾਈ ਹਸਨ ਮਾਣਕ, ਬਹੁਤ ਇੰਜੋਏ ਕੀਤਾ, ਸਾਨੂੰ ਬੜੀ ਖੁਸ਼ੀ ਹੋਈ, ਤੁਸੀਂ ਇੰਨਾ ਹੱਸੇ ਹੋ। ਬਹੁਤ ਬਹੁਤ ਤਹਿ ਦਿਲ ਤੋਂ ਸ਼ੁਕਰੀਆ ਅਦਾ ਸਾਰੀ ਕਮੇਟੀ ਦਾ, ਬਾਈ ਤਰਲੋਚਨ ਲੋਚੀ ਜੀ ਜਨਰਲ ਸਕੱਤਰ, ਖਜ਼ਾਨਚੀ ਸਾਹਿਬ, ਸਮੂਹ ਕਮੇਟੀ, ਬਾਈ ਦਿਨੇਸ਼, ਜਿਨ੍ਹਾਂ ਦੇ ਬਦੌਲਤ ਅੱਜ ਤੁਹਾਡੇ ਦਰਸ਼ਨ ਕਰਨ ਦਾ ਸਾਨੂੰ ਸਬੱਬ ਬਣਿਆ। ਬਾਬਾ ਜੀ ਦਾ ਤਹਿ ਦਿਲ ਤੋਂ ਸ਼ੁਕਰੀਆ ਅਦਾ ਬਾਈ, ਬਹੁਤ ਬਹੁਤ ਧੰਨਵਾਦ, ਬਹੁਤ ਧੰਨਵਾਦ।